ਸੋਸ਼ਲ ਮੀਡੀਆ ਦੇ ਉੱਤੇ ਇੱਕ BDPO ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਸਰਪੰਚ ਦੇ ਕੋਲੋਂ ਇੱਕ BDPO officer ਨੇ 15,000 ਰੁਪਏ ਰਿਸ਼ਵਤ ਲਈ ਤੇ ਫਿਰ ਜਦੋਂ ਕੈਮਰਾ ਦੇਖਦਾ ਹੈ ਤਾਂ ਉਹ 15,000 ਰੁਪਇਆ ਸਰਪੰਚ ਵੱਲ ਸੁੱਟਦਾ ਹੋਇਆ ਦਿਖਾਈ ਦਿੰਦਾ ਹੈ। ਵੀਡੀਓ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ BDPO ਦੇ ਹੱਥ ਵਿੱਚ 15,000 ਰੁਪਇਆ ਹੁੰਦਾ ਹੈ ਤੇ ਜਦੋਂ ਉਹ ਕੈਮਰੇ ਵੱਲ ਉਸ ਦਾ ਧਿਆਨ ਜਾਂਦਾ ਹੈ ਤਾਂ ਉਹ 15,000 ਰੁਪਇਆ ਸਰਪੰਚ ਵੱਲ ਸੁੱਟ ਦਿੰਦਾ ਹੈ। ਤਾਂ ਤਿੱਖੀ ਤਕਰਾਰਬਾਜ਼ੀ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਫਿਰ BDPO officer ਹੈ ਜਿਹੜਾ, ਉਹ ਪਰਮਾਤਮਾ ਦੀ ਕਸਮ ਖਾਂਦਾ ਹੋਇਆ ਵੀ ਦਿਖਾਈ ਦਿੰਦਾ ਹੈ ਕਿ ਮੈਂ ਨਹੀਂ ਸੁੱਟੇ ਤੇ ਮੈਂ ਪੈਸੇ ਨਹੀਂ ਲਏ। ਤੇ ਵੀਡੀਓ ਵਿੱਚ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਉਹਨਾਂ ਦੇ ਹੱਥ ਵਿੱਚ ਰਿਸ਼ਵਤ ਹੁੰਦੀ ਹੈ, ਜੋ ਕਿ ਉਹਨਾਂ ਨੇ ਸਰਪੰਚ ਕੋਲੋਂ ਲਈ ਹੁੰਦੀ ਹੈ। ਸਰਪੰਚ ਕੋਲੋਂ 15,000 ਰੁਪਏ ਰਿਸ਼ਵਤ ਲਈ ਹੈ ਤੇ ਫਿਰ ਕੈਮਰਾ ਦੇਖਦੇ ਸਾਰ ਹੀ ਉਹਨਾਂ ਨੇ ਉਹ ਰਿਸ਼ਵਤ ਦੇ ਪੈਸੇ ਜਿਹੜੇ ਸਰਪੰਚ ਵੱਲ ਸੁੱਟ ਦਿੱਤੇ ਆ। ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਅਜਿਹੀਆਂ ਖਬਰਾਂ ਚੱਲਦੀਆਂ ਸਾਨੂੰ ਦਿਖਾਈ ਦੇ ਹੀ ਜਾਂਦੀਆਂ ਨੇ ਤੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਸਾਡੇ ਹੁੰਦੇ ਕੋਈ ਰਿਸ਼ਵਤ ਨਹੀਂ ਲਊਗਾ, ਪਰ ਉਹਨਾਂ ਦੇ ਨੁਮਾਇੰਦੇ ਹੀ ਰਿਸ਼ਵਤ ਲੈਂਦੇ ਦਿਖਾਈ ਦਿੱਤੇ ਜਾਂਦੇ ਨੇ। ਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ BDPO ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਸਰਪੰਚ ਕੋਲੋਂ 15,000 ਰੁਪਏ ਰਿਸ਼ਵਤ ਲਈ ਹੈ।
ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਜੋ ਕਮਾਲ ਹੁੰਦੀ, ਮੈਂ ਲਏ ਨਹੀਂ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਛੱਡ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ? ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਇਹ ਨੋਟ ਲਿਆਓ। ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਨਹੀਂ ਯਾਰ, ਕਮਾਲ ਹੋ ਗਈ।
ਇੱਥੇ ਰੁਕ ਜਾਓ, ਇੱਥੇ ਰੁਕ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਕਰਾਊਗਾ।
ਸਰ, ਮੈਂ ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ। ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਹੀ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ ਹੈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ ਵੀਡੀਓ। ਹਾਂ,
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਪੈਸੇ ਨਹੀਂ ਪੈਸੇ ਨਾ ਮਾਰੋ ਜਾਂ ਨਹੀਂ ਮਾਰੀ ਜਾਂਦੇ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਪੰਜਾਬ ਮੈਂ ਜਦੋਂ ਐਵੇਂ ਫਾਇਦਾ ਕੋਣਾ ਦੱਸੋ ਕਿਹੜੀ ਮੇਰੀ ਗੱਲ ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਪੁਲਿਸ ਲਈ ਜਾਂਦੇ।
ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਆਹ ਪਹਿਲਾ ਨੋਟ ਕਰ ਲਿਆ, ਆਹ ਪਹਿਲਾ ਨੋਟ ਕਰ ਲਿਆ ਹੈ।
ਹਰ ਮੈਂ ਲਏ ਨਹੀਂ ਪੈਸੇ ਜੀ, ਕਮਾਲ ਹੋ ਗਈ, ਮਾਰੀ ਜਾਂਦੇ ਤੁਸੀਂ। ਦੱਸੋ ਮੈਂ ਕਿਹੜੇ ਲਏ ਪੈਸੇ?
ਇਹ 998
ਲੈ ਐਵੇਂ ਲੱਗੇਗਾ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ ਕਰੀ ਜਾਂਦੇ। ਮੈਂ ਲਏ ਨਹੀਂ ਪੈਸੇ।
ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ।
ਜੋ ਕਮਾਲ ਹੁੰਦੀ, ਮੈਂ ਲਏ ਨਹੀਂ ਜੀ।
ਆ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਜਾਣ ਕੇ ਛੱਡ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ, ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ।
ਅੱਗੇ ਆ ਤੂੰ ਇੱਧਰ।
ਮੈਂ ਕਿਵੇਂ ਕਰਾਂ ਜੀ? ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ।
ਇਹ ਨੋਟ ਲਿਆਓ। ਉਹ ਖੜੇ ਜਿਹੜੇ ਆਪਣੇ ਕੋਲ ਪਏ ਆ।
ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਨਹੀਂ ਯਾਰ, ਕਮਾਲ ਹੋ ਗਈ।
ਇੱਥੇ ਰੁਕ ਜਾਓ, ਇੱਥੇ ਰੁਕ ਜਾਓ।
ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ।
ਆਹ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਕਰਾਊਗਾ।
ਸਰ, ਮੈਂ ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ। ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵੇ ਤਾਂ ਹੀ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੂੰ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ ਹੈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ ਵੀਡੀਓ। ਹਾਂ,
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਉਹਦੇ ਬਾਅਦ ਸੁੱਟੇ।
ਮੈਂ ਬਿਲਕੁਲ ਨਹੀਂ ਪੈਸੇ ਨਹੀਂ ਪੈਸੇ ਨਾ ਬਣਾ ਲਓ, ਐਵੇਂ ਮਾਰੀ ਜਾਂਦੇ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈਆਂ ਸਾਰੀਆਂ।
ਪੰਜਾਬ ਮੈਂ ਜਦੋਂ ਐਵੇਂ ਬਣਾ ਦੱਸੋ ਕਿਹੜੀ ਲਈ ਜਾਂਦੇ, ਐਵੇਂ ਕਰੀ ਜਾਂਦੇ, ਕਿਹੜੀ ਤੁਸੀਂ ਪੁਲਿਸ ਲਈ ਜਾਂਦੇ।
ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਕਰ ਲਿਆ, ਆ ਪਹਿਲਾ ਨੋਟ ਕਰ ਲਿਆ ਹੈ।
ਹਰ ਮੈਂ ਲਏ ਨਹੀਂ ਪੈਸੇ ਦੀ ਕਮਾਲ ਹੋ ਗਈ, ਮਾਰੀ ਜਾਂਦੇ ਤੁਸੀਂ। ਦੱਸੋ ਮੈਨੂੰ ਕਿਹੜੇ ਲਏ ਪੈਸੇ?
ਇਹ 998।
ਲੈ ਐਵੇਂ ਲੱਗੇ ਤਾਂ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਤੁਹਾਨੂੰ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਝ।
ਲੈ ਮਿਲ ਜਾਣੇ ਪੈਸੇ ਕਰੀ ਜਾਂਦੇ।